ਸਮਸਿਆ ਇਹ ਹੈ ਕਿ ਲਾਈਟ ਨਹੀਂ ਆ ਰਹੀ 6 ਮਹੀਨੇ ਤੋਂ ਲਾਈਟ ਨਹੀਂ ਆ ਰਹੀ ਤੇ ਕਿੰਨੇ ਬੱਚੇ ਦਾ ਬੱਚੇ ਸਾਡੇ ਕੋ 15 ਨੇ ਤੇ ਕੁਝ ਆਉਂਦੇ ਆ ਕੁਝ ਨਹੀਂ ਆਉਂਦੇ ਲਾਈਟ ਤੇ ਕਰਕੇ ਕਿਉਂਕਿ ਮਾਂ ਪਿਓ ਫਿਰ ਭੇਜਦੇ ਨਹੀਂ ਆ ਬੱਚਿਆਂ ਨੂੰ ਕਿ ਇੱਥੇ ਲਾਈਟ ਤਾਂ ਹੈ ਨਹੀਂ ਪੱਖੇ ਤੋਂ ਵੀ ਆ ਤੇ ਜਦ ਬੱਚੇ ਬੇਹੋਸ਼ ਵੀ ਹੋ ਸਕਦੇ ਨੇ ਉਸਹਾ ਲਾਈਟ ਨਹੀਂ ਹੈਗੀ ਬਸ ਕਿੰਨੇ ਬੱਚੇ ਪੜ ਸਾਡੇ ਕੋ ਟੋਟਲ 13 ਬੱਚੇ ਆ ਸੜਕ 'ਚ ਦੋ ਵਰਕਰ ਦੋ ਹਲਪਰਸ ਆਉਂ ਲਾਈਟ ਕਰਕੇ ਨਹੀਂ ਹੁੰਦੇ ਕਈ ਮਾਂ ਪਿਓ ਨੇ ਭੇਂਤੇ ਕਰਾਈ ਦਿੱਤੀ ਹੈ ਮੇਰਾ ਨਾਮ ਰਵਿੰਦਰ ਕੋਹ ਕਿਹੜਾ ਪਿੰਡ ਦੀ ਕਿਹੜਾ ਸੈਟਰ ਹੈ ਇਹ ਪਨਵਾ ਅੰਗਨ ਓਡੀਸਾ ਆਂਡਰਾ ਟੂ ਆ ਮੇਰਾ ਸਮੱਸਿਆ ਇਹ ਹੈ ਕਿ ਲਾਈਟ ਨਹੀਂ ਆ ਰਹੀ 6 ਮਹੀਨੇ ਤੋਂ ਲਾਈਟ ਨਹੀਂ ਆ ਰਹੀ ਇੱਥੇ ਕਿੰਨੇ ਬੱਚੇ ਤੁਹਾਡੇ ਕੋਲ ਬੱਚੇ ਸਾਡੇ ਕੋਲ 15 ਨੇ ਤੇ ਕੁਝ ਆਉਂਦੇ ਆ ਕੁਝ ਨਹੀਂ ਆਉਂਦੇ ਲਾਈਟ ਦੇ ਕਰਕੇ ਕਿਉਂਕਿ ਮਾਂ ਪਿਓ ਫਿਰ ਭੇਜ ਦੇਣੀ ਆ ਬੱਚਿਆਂ ਨੂੰ ਕਿ ਇੱਥੇ ਲਾਈਟ ਤਾਂ ਹੈ ਨਹੀਂ ਆ ਪੱਖੇ ਤੋਂ ਬਗੈਰ ਦੇ ਬੱਚੇ ਬੇਹੋਸ਼ ਵੀ ਹੋ ਸਕਦੇ ਨੇ ਪੀਸ ਇਹ ਪ੍ਰਸ਼ਾਸਨ ਤੋਂ ਵੀ ਮੰਗ ਪ੍ਰਸ਼ਾਸਨ ਤੋਂ ਸਾਡੀ ਇਹੀ ਮੰਗ ਆ ਕਿ ਸਾਨੂੰ ਲਾਈਟ ਦਿੱਤੀ ਜਾਵੇ ਤੇ ਅਸੀਂ ਇੱਥੇ ਆਰਾਮ ਨਾਲ ਬਹਿ ਸਕੀਏ ਸਾਡੇ ਸਕੂਲ ਦੇ ਵਿੱਚ ਕੋਈ ਸੀਨੀਅਰ ਵੱਲੋਂ ਜਾਂ ਕੋਈ ਆਇਆ ਨਹੀਂ ਕੋਈ ਨਹੀਂ ਸਾਡੇ ਕੋਈ ਪੁੱਛਗਿੱਛ ਕਰਨ ਆਇਆ ਹੀ ਨਹੀਂ ਕਿ ਤੁਸੀਂ ਬਗੈਰ ਪੱਖੇ ਤੋਂ ਬੈਠੇ ਹੋ ਹਾਂਜੀ ਨਹੀਂ ਕੋਈ ਨਹੀਂ ਵੀ ਮੰਗ ਕਰਦੇ ਆ ਮੰਗ ਇਹੀ ਆ ਸਰਕਾਰ ਤੋਂ ਕਿ ਸਾਨੂੰ ਲਾਈਟ ਦਿੱਤੀ ਜਾਵੇ ਸਾਡੇ ਪੱਖੇ ਚੱਲਣ ਮੋਟਰ ਚੱਲੇ ਪਾਣੀ ਦਾ ਪ੍ਰਬੰਧ ਵੀ ਫਿਰ ਮੋਟਰ ਨਾਲ ਹੀ ਹੋਣਾ ਬਸ ਸਾਡਾ ਲਾਈਟ ਨਹੀਂ ਹੈਗੀ ਬਸ ਕਿੰਨੇ ਬੱਚੇ ਪੜ੍ਹਦੇ ਤੁਹਾਡੇ ਵਿੱਚ ਸਾਡੇ ਕੋਲ ਟੋਟਲ 13 ਬੱਚੇ ਆ ਤੇ ਸਟਾਫ ਕਿੰਨਾ ਸਾਡੇ ਕੋਲ 2 ਵਰਕਰ 2 ਹੈਲਪਰਸ ਉਹ ਲਾਈਟ ਕਰਕੇ ਨਹੀਂ ਹੁੰਦੇ ਕਈ ਮਾਂ ਪਿਓ ਨੂੰ ਭੇਜਦੇ ਕਹਿੰਦੇ ਲਾਈਟ ਨਹੀਂ ਹੈਗੀ ਥੋੜਾ ਟਾਈਮ ਪਿੰਚਰ ਮਹੀਨੇ ਤੋਂ ਨਹੀਂ ਆ ਰਹੀ ਕੋਈ ਨਹੀਂ ਆ ਰਹੀ ਕੀ ਗਰਮੀ ਚ ਤਾਂ ਪੱਤੇ ਆ ਜਾਂਦੇ ਆ ਆ ਹੀ ਜਾਂਦੇ ਵਿੱਚ ਨਹੀਂ ਆਉਂਦੇ ਫਿਰ ਬੱਚੇ ਕੀ ਲਈ ਪ੍ਰਾਤ ਤੋਂ ਮੰਗ ਕਰਦੇ ਨੇ ਲਾਈਟ ਦਿੱਤੀ ਜਾਏ ਬੱਚਿਆਂ ਨੂੰ ਹੋਰ ਬਸ ਬੱਚੇ ਬੈਠੇ ਰਹਿਣ ਹੋਂਵਾਰ ਐ ਸਮੱਸਿਆ ਇਹ ਹੈ ਕਿ ਲਾਈਟ ਨਹੀਂ ਆ ਰਹੀ 6 ਮਹੀਨੇ ਤੋਂ ਲਾਈਟ ਨਹੀਂ ਆ ਰਹੀ ਕਿੰਨੇ ਦਿਨਾਂ ਦੇ ਬੱਚੇ ਸਾਡੇ ਕੋ 15 ਨੇ ਤੇ ਕੁਝ ਆਉਂਦੇ ਆ ਕੁਝ ਨਹੀਂ ਆਉਂਦੇ ਲਾਈਟ ਤੇ ਕਰਕੇ ਕਿਉਂਕਿ ਮਾਂ ਪਿਓ ਘਰ ਭੇਜਦੇ ਨਹੀਂ ਆ ਬੱਚਿਆਂ ਨੂੰ ਕਿ ਇੱਥੇ ਲਾਈਟ ਤਾਂ ਹੈ ਨਹੀਂ ਪੱਖੇ ਤੋਂ ਵੀ ਆ ਕੇ ਜਦ ਬੱਚੇ ਬੇਹੋਸ਼ ਵੀ ਹੋ ਸਕਦੇ ਨੇ। ਸਿਰਫ ਲਾਈਟ ਨਹੀਂ ਹੈਗੀ ਬਸ। ਕਿੰਨੇ ਬੱਚੇ ਪੱਟਾ ਸਾਡੇ ਕੋਲ ਟੋਟਲ 13 ਬੱਚੇ ਆ। ਸਾਡੇ ਕੋਲ 2 ਵਰਕਰ ਤੋਂ ਹੈਲਪਰਸ। ਉਹ ਲਾਈਟ ਕਰਕੇ ਨਹੀਂ ਹੁੰਦੇ ਕੋਈ ਮਾਂ ਪਿਓ ਨੇ ਭੇਜ ਕੇ ਮੈਨੂੰ ਲਾਈਟ ਨਹੀਂ ਹੈਗੀ। ਮੇਰਾ ਨਾਮ ਰਵਿੰਦਰ ਕੌਰ। ਕਿਹੜਾ ਪਿੰਡ ਦੀ ਕਿਹੜਾ ਜਿਲ੍ਹਾ ਹੈ? ਇਹ ਪਨਵਾ ਅੰਗਨwadi ਸੈਂਟਰ ਦਾ 2 ਆ ਮੇਰਾ। ਸਮਸਿਆ ਇਹ ਹੈ ਕਿ ਲਾਈਟ ਨਹੀਂ ਆ ਰਹੀ 6 ਮਹੀਨੇ ਤੋਂ ਲਾਈਟ ਨਹੀਂ ਆ ਰਹੀ ਇੱਥੇ ਕਿੰਨੇ ਬੱਚੇ ਤੁਹਾਡੇ ਕੋਲ ਬੱਚੇ ਸਾਡੇ ਕੋਲ 15 ਨੇ ਤੇ ਕੁਝ ਆਉਂਦੇ ਆ ਕੁਝ ਨਹੀਂ ਆਉਂਦੇ ਲਾਈਟ ਦੇ ਕਰਕੇ ਕਿਉਂਕਿ ਮਾਂ ਪਿਓ ਘਰ ਭੇਜ ਦੇਣੀ ਹੈ ਬੱਚਿਆਂ ਨੂੰ ਕਿ ਇੱਥੇ ਲਾਈਟ ਤਾਂ ਹੈ ਨਹੀਂ ਆ ਪੱਖੇ ਤੋਂ ਬਿਜਾਰ ਦੇ ਦਾ ਬੱਚੇ ਬੇਹੋਸ਼ ਵੀ ਹੋ ਸਕਦੇ ਨੇ ਪਲੀਜ਼ ਇਹ ਪ੍ਰਸ਼ਾਸਨ ਤੋਂ ਕੀ ਮੰਗ ਪ੍ਰਸ਼ਾਸਨ ਤੋਂ ਸਾਡੀ ਇਹ ਮੰਗ ਹੈ ਕਿ ਸਾਨੂੰ ਲਾਈਟ ਦਿੱਤੀ ਜਾਵੇ ਤੇ ਅਸੀਂ ਇੱਥੇ ਆਰਾਮ ਨਾਲ ਬੈਠ ਸਕੀਏ ਸਾਡੇ ਕੋਲ ਕੋਈ ਕੋਈ ਨਹੀਂ ਵੱਲੋਂ ਜਾਂ ਕੋਈ ਨਹੀਂ ਕੋਈ ਨਹੀਂ ਸਾਡੇ ਕੋਈ ਪੁੱਛਗੇ ਚ ਕਰਨਾ ਆਇਆ ਹੀ ਨਹੀਂ ਕਿ ਤੁਸੀਂ ਬਗੈਰ ਪੱਖੇ ਤੋਂ ਬੈਠੇ ਹੀ ਆ ਹਾਂਜੀ ਨਹੀਂ ਕੋਈ ਨਹੀਂ ਕੀ ਮੰਗ ਕਰਦੇ ਤੁਸੀਂ ਮੰਗ ਇਹੀ ਆ ਸਰਕਾਰ ਤੋਂ ਕਿ ਸਾਨੂੰ ਲਾਈਟ ਦਿੱਤੀ ਜਾਵੇ ਸਾਡੇ ਪੱਖੇ ਚੱਲਣ ਮੋਟਰ ਚੱਲੇ ਪਾਣੀ ਦਾ ਪ੍ਰਬੰਧ ਵੀ ਫਿਰ ਮੋਟਰ ਨਾਲ ਹੀ ਹੋਣਾ بس ਸਾਡੇ ਕੋਲ ਲਾਈਟ ਨਹੀਂ ਹੈਗੀ ਬਸ ਕਿੰਨੇ ਬੱਚੇ ਪੜ੍ਹਦੇ ਤੁਹਾਡੇ ਵਿੱਚ ਸਾਡੇ ਕੋਲ ਟੋਟਲ 13 ਬੱਚੇ ਆ ਸੜਕ 'ਚ ਦੋ ਵਰਕਰ ਦੋ ਹੈਲਪਰਸ ਆਨ ਲਾਈਟ ਕਰਕੇ ਨਹੀਂ ਹੁੰਦੇ ਕਈ ਮਾਂ ਪਿਓ ਨੂੰ ਭੇਜਦੇ ਕਹਿੰਦੇ ਲਾਈਟ ਨਹੀਂ ਹੈਗੀ ਥੋੜਾ ਟਾਈਮ ਪਿੰਚਰ ਮਹੀਨੇ ਤੋਂ ਨਹੀਂ ਆ ਰਹੀ ਉਹ ਹੀ ਨਹੀਂ ਆਏ ਗਰਮੀ ਜੇ ਤਾਂ ਪੱਛੇ ਆਏਂਦੇ ਆਏ ਜਾਂਦੇ ਵਿੱਚ ਨਹੀਂ ਆਉਂਦੇ ਫਿਰ ਬੱਚੇ ਕੀ ਨਹੀਂ ਸਰਪਾਤ ਨੂੰ ਮੰਗ ਕਰਦੇ ਨੇ ਲਾਈਟ ਦਿੱਤੀ ਜਾ ਬੱਚਿਆਂ ਨੂੰ ਹੋਰ ਬਸ ਬੱਚੇ ਬੈਠੇ ਰਹਿਣ ਹਵਾ ਦੇ